ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਐਲਾਨੇ ਗਏ 10ਵੀਂ ਦੇ ਨਤੀਜੇ ਦੇ ਦੌਰਾਨ ਹਲਕਾ ਸਾਹਨੇਵਾਲ ਦੇ ਪਿੰਡ ਗੋਬਿੰਦਗੜ੍ਹ ਤੋਂ ਮਾਸਟਰ ਗੁਰਸੇਵਕ ਸਿੰਘ ਦੇ ਬੇਟੇ ਹਰਸ਼ਾਨ ਸਿੰਘ ਨੇ 10ਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਮੈਰਿਟ ਵਿੱਚ ਆ ਕੇ 22ਵਾਂ ਸਥਾਨ ਹਾਸਲ ਕੀਤਾ। ਇਸ ਨਾਲ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਵਿਦਿਆਰਥੀ ਹਰਸ਼ਾਨ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਉਹਨਾਂ ਵਿਦਿਆਰਥੀ ਦੇ ਮਾਤਾ-ਪਿਤਾ ਮਾਸਟਰ ਗੁਰਸੇਵਕ ਸਿੰਘ ਅਤੇ ਸੁਖਵਿੰਦਰ ਕੌਰ ਅਤੇ ਵਿਦਿਆਰਥੀ ਦੇ ਦਾਦਾ ਸਰਜੀਤ ਸਿੰਘ ਅਤੇ ਸਮੂਹ ਅਧਿਆਪਕਾਂ ਨੂੰ ਵਧਾਈ ਦਿੱਤੀ। ਹਰਸ਼ਾਨ ਸਿੰਘ ਨੇ ਕਿਹਾ ਕਿ ਉਹ ਪੜ੍ਹਾਈ ਪੂਰੀ ਕਰਕੇ ਵੱਡਾ ਅਫਸਰ ਬਣਨਾ ਚਾਹੁੰਦਾ ਹੈ। ਉਸ ਨੇ ਆਪਣੇ ਸਕੂਲ ਦੇ ਸਮੂਹ ਅਧਿਆਪਕਾਂ ਅਤੇ ਪ੍ਰਿੰਸੀਪਲ ਦਾ ਵੀ ਧੰਨਵਾਦ ਕੀਤਾ। ਦੇਖੋ ਇੱਕ ਖਾਸ ਰਿਪੋਰਟ।
ਬਹੁਤ ਮਾਣ ਵਾਲੀ ਗੱਲ ਹੈ ਕਿ ਜਿੱਥੇ ਪਿੰਡ ਗੋਬਿੰਦਗੜ੍ਹ ਦਾ ਬੇਟਾ, ਸਾਡੇ ਹਲਕਾ ਸਾਹਨੇਵਾਲ ਦਾ ਸ਼ਾਨ ਕਹਾਂਗੇ ਇਹਨਾਂ ਨੂੰ, ਜਿਹੜੇ ਮੈਰਿਟ ਦੇ ਵਿੱਚ ਆਉਣ ਨਾਲ ਜਿੱਥੇ ਇਹਨਾਂ ਨੇ ਆਪਣੇ ਫਾਦਰ ਸਾਹਿਬ ਦਾ ਨਾਮ ਉੱਚਾ ਕੀਤਾ, ਪਿੰਡ ਦਾ ਨਾਮ ਉੱਚਾ ਕੀਤਾ, ਤੇ ਮੈਂ ਤਾਂ ਕਹਾਂਗਾ ਪੂਰੇ ਹਲਕੇ ਦਾ ਜਿਹੜਾ ਇਹਨੇ ਮਾਣ ਵਧਾਇਆ ਸਾਡੇ ਹਲਕੇ ਦਾ। ਸੋ ਅਸੀਂ ਇਹਨਾਂ ਦਾ ਮਾਣ ਸਨਮਾਨ ਅੱਜ ਕੀਤਾ ਗਿਆ। ਹੋਰ ਵੀ ਇਹਨਾਂ ਦਾ ਜਿਹੜਾ ਅਗਲੀ ਪੜ੍ਹਾਈ ਦੇ ਵਿੱਚ ਵੀ ਇਹਦਾ ਪੂਰਾ ਸਾਥ ਦਿੱਤਾ ਜਾਵੇਗਾ, ਕਿਉਂਕਿ ਇਹੋ ਜਿਹੇ ਨੌਜਵਾਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਪੜ੍ਹਾਈ ਦੇ ਵੱਲ ਧਿਆਨ ਜਦੋਂ ਲਗਾਈਏ ਤੇ ਪਰਮਾਤਮਾ ਵੀ ਕਿਰਪਾ ਕਰਦਾ। ਸੋ ਬਹੁਤ ਮਾਣ ਵਧਾਇਆ ਬੇਟੇ ਨੇ। ਸੋ ਇਹਨੂੰ ਬਹੁਤ ਬਹੁਤ, ਬੇਟੇ ਨੂੰ ਵੀ ਤੇ ਇਹਨਾਂ ਦੇ ਪਰਿਵਾਰ ਨੂੰ, ਪੂਰੇ ਪਿੰਡ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਰਸ਼ਾਨ ਸਿੰਘ ਜੀ।
ਕਿੰਨੇ ਪਰਸੈਂਟੇਜ ਮਾਰਕਸ ਆਏ, ਕਿੰਨੇ ਆਊਟ ਆਫ ਜਿਹੜੇ ਮਾਰਕਸ?
628 ਆਊਟ ਆਫ 650 ਮਾਰਕਸ ਹੈ ਜੀ, 96.6% ਹੈ।
ਕਿਸ ਤਰ੍ਹਾਂ ਦੀ ਬੇਟਾ ਮਿਹਨਤ ਕੀਤੀ ਸੀਗੀ ਤੁਸੀਂ?
ਹਾਂਜੀ।
ਸਕੋਰ ਕੀਤੇ ਨੇ ਮਾਰਕਸ?
ਵੈਸੇ ਤਾਂ ਮੇਰੀ ਮਿਹਨਤ ਦੇ ਵਿੱਚ ਮੇਰੇ ਪੇਰੈਂਟਸ ਤੇ ਟੀਚਰਸ ਦਾ ਬਹੁਤ ਸਾਥ ਰਿਹਾ। 1:30 ਵਜੇ ਤੱਕ ਰਾਤੀ ਪੜ੍ਹਦਾ ਹੁੰਦਾ ਸੀ ਜੀ, 4:30 ਵਜੇ ਵੀ ਉੱਠ ਕੇ ਪੜ੍ਹਦਾ ਸੀ ਪੇਪਰਸ ਦੇ ਟਾਈਮ ਤੇ। ਤਾਂ ਮੇਰੇ
ਕੀ ਬਣਨਾ ਚਾਹੁੰਦੇ ਹੋ ਬੇਟਾ?
IPS ਬਣਨਾ ਚਾਹੁੰਦਾ ਜੀ, ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਮਾਂ ਪਿਓ ਨੂੰ ਜਿਨ੍ਹਾਂ ਨੇ ਇੰਨਾ ਤੁਹਾਨੂੰ ਪੜ੍ਹਾਇਆ, ਆਪਣੀ ਟੀਚਰ ਨੇ?
ਮੈਂ ਬਹੁਤ ਹੀ ਥੈਂਕਫੁਲ ਹਾਂ ਜੀ ਵੀ ਮੇਰੇ ਪਾਪਾ ਮੰਮਾ ਨੇ ਇੰਨੀ ਮਿਹਨਤ ਕਰਵਾਈ ਆ ਮੇਰੀ, ਤੇ ਨਾਲ ਹੀ ਮੈਂ ਆਪਣੇ ਟੀਚਰਸ ਦਾ ਧੰਨਵਾਦ ਕਰਦਾ, ਜਿਹੜੇ ਮੈਂ SGD school, SGD grammar school Dhandari Kalan ਵਿੱਚ ਪੜ੍ਹਦਾ। ਪ੍ਰਿੰਸੀਪਲ ਉੱਥੇ ਦੇ ਗੁਰਮੀਤ ਕੌਰ ਤੇ ਡਾਇਰੈਕਟਰ ਮੈਮ ਸਰੋਜ ਸ਼ਰਮਾ ਨੇ ਜੀ, ਤਾਂ ਉਹਨਾਂ ਦਾ ਮੈਂ ਬਹੁਤ ਹੀ ਥੈਂਕਫੁਲ ਹਾਂ।
ਕੀ ਨਾਮ ਹੈ ਜੀ ਬੇਟੇ ਦਾ?
ਹਰਸ਼ਾਨ ਸਿੰਘ, ਹਾਂਜੀ।
ਤੇ ਪੋਜੀਸ਼ਨ ਹਾਸਲ ਕੀਤੀ ਹੈ ਜੀ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਬੱਚੇ ਨੇ ਜਿਹੜਾ ਮਾਂ ਪਿਓ ਦਾ ਨਾਮ ਰੋਸ਼ਨ ਕੀਤਾ, ਪਿੰਡ ਦਾ ਨਾਮ ਰੋਸ਼ਨ?
ਸਾਡੇ ਲਈ ਬਹੁਤ ਹੀ ਖੁਸ਼ੀ ਵਾਲੀ ਗੱਲ ਹੋਈ ਹੈ ਕਿ ਸਾਡੇ ਬੇਟੇ ਨੇ, ਹਰਸ਼ਾਨ ਸਿੰਘ ਨੇ, ਸਾਡੇ ਮਾਂ ਪਿਓ ਦੇ ਲਈ ਤਾਂ ਇੱਕ ਬਹੁਤ ਵਧੀਆ ਹੁੰਦਾ ਜਦੋਂ ਬੱਚੇ ਵਧੀਆ ਪੜ੍ਹਾਈ ਦੇ ਵਿੱਚ ਨੰਬਰ ਲੈਂਦੇ ਨੇ। ਤੇ ਪਿਛਲੇ ਦਿਨੀ ਜਦੋਂ ਮੈਰਿਟ ਦੇ ਵਿੱਚ 10ਵੀਂ ਜਮਾਤ ਦਾ ਰਿਜ਼ਲਟ ਆਇਆ ਤਾਂ ਇਹਨੇ ਮੈਰਿਟ ਦੇ ਵਿੱਚ ਜਦੋਂ ਦੇਖਿਆ ਵੀ ਇਹਦਾ ਨਾਮ ਆ, ਤਾਂ ਸਾਨੂੰ ਬੜੀ ਖੁਸ਼ੀ ਦੀ ਮਹਿਸੂਸ ਹੋਈ, ਕਿਉਂਕਿ ਇਹ ਸਾਡਾ ਬੱਚਾ SGD grammar senior secondary school Dhandari Kalan ਦੇ ਵਿੱਚ ਪੜ੍ਹਦਾ। ਸੋ ਮੈਂ ਉਹਨਾਂ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਉੱਥੇ ਦੇ ਮੈਡਮ ਪ੍ਰਿੰਸੀਪਲ ਤੇ ਉਹਨਾਂ ਦੇ ਜਿਹੜੇ ਡਾਇਰੈਕਟਰ ਨੇ ਸ਼੍ਰੀਮਤੀ ਸਰੋਜ ਸ਼ਰਮਾ ਤੇ ਨਾਲ ਪ੍ਰਭੂਦੱਤ ਸਰ, ਸੋ ਉਹਨਾਂ ਦਾ ਵੀ ਧੰਨਵਾਦ ਆ ਕਿ ਉਹਨਾਂ ਨੇ ਕਿ ਬੱਚੇ ਨੂੰ ਬਹੁਤ ਮਿਹਨਤ ਕਰਵਾਈ ਤੇ ਪੜ੍ਹਾਈ ਕਰਵਾਈ। ਸੋ ਸਾਡੇ ਸਾਰੇ ਪਿੰਡ ਦੇ ਲਈ ਬਹੁਤ ਮਾਣ ਵਾਲੀ ਗੱਲ ਆ ਤੇ ਅੱਜ ਸਾਡੇ ਹਲਕੇ ਦੇ ਵਿਧਾਇਕ ਤੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਵੱਲੋਂ ਇਸ ਬੱਚੇ ਦਾ ਸਨਮਾਨ ਕੀਤਾ ਗਿਆ। ਤੇ ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੇ ਦੀ ਪਿੰਡ ਦੀ ਗ੍ਰਾਮ ਪੰਚਾਇਤ, ਸਾਡੇ ਪਿੰਡ ਦੇ ਸਰਪੰਚ ਮਨਪ੍ਰੀਤ ਸਿੰਘ ਔਜਲਾ ਤੇ ਸਮੂਹ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਨੇ ਅੱਜ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ ਤੇ ਉਹਦਾ ਸਨਮਾਨ ਕੀਤਾ ਜੀ।
ਇਹ ਮਾਣ ਵਾਲੀ ਗੱਲ ਹੈ ਜਿਹੜੇ ਬੱਚਾ ਮੈਰਿਟ ਦੇ ਵਿੱਚ ਆਇਆ, 22ਵਾਂ ਸਥਾਨ ਤੇ ਜ਼ਿਲ੍ਹੇ ਵਿੱਚੋਂ 13ਵਾਂ ਸਥਾਨ ਹਾਸਲ ਕੀਤਾ ਜੀ।
ਪਹਿਲਾਂ ਤਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਹਾਂ ਕਿ ਇਹਨੇ ਪਿੰਡ ਦਾ ਤੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ। 22ਵੇਂ ਸਥਾਨ ਤੇ ਪੂਰੇ ਪੰਜਾਬ ਵਿੱਚੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਹੈ, ਉਹਦੇ ਵਿੱਚ 22ਵੇਂ ਸਥਾਨ ਤੇ ਆਇਆ। ਬਹੁਤ ਹੀ ਮਾਣ ਵਾਲੀ ਗੱਲ ਆ ਇਹਨਾਂ ਦੇ ਪਰਿਵਾਰ ਲਈ ਤੇ ਬਾਕੀ ਬੱਚਿਆਂ ਲਈ ਵੀ ਮੋਟੀਵੇਸ਼ਨ ਆ ਵੀ ਇਹਨੂੰ ਦੇਖ ਕੇ ਕੋਈ ਨਸ਼ਿਆਂ ਵੱਲ ਨਾ ਜਾਵੇ, ਪੜ੍ਹਾਈ ਕਰੇ, ਤੇ ਇਸ ਲਈ ਪੰਚਾਇਤ ਵੱਲੋਂ ਇਹਦਾ ਸਨਮਾਨ ਕੀਤਾ ਗਿਆ ਜੀ।
ਜੀ, ਮੰਤਰੀ ਸਾਹਿਬ ਵੱਲੋਂ ਵੀ ਅੱਜ?
ਮੰਤਰੀ ਸਾਹਿਬ ਵੱਲੋਂ ਵੀ ਇਹਨਾਂ ਦਾ ਸਨਮਾਨ ਕੀਤਾ ਗਿਆ ਜੀ। ਹਾਂਜੀ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬਾਕੀ ਬੱਚਿਆਂ ਨੂੰ ਮੋਟੀਵੇਸ਼ਨ ਆ ਵੀ ਜਿਸ ਤਰ੍ਹਾਂ ਇਹਨੇ ਮਿਹਨਤ ਕੀਤੀ ਹੈ ਤੇ 22ਵੇਂ ਨੰਬਰ ਤੇ ਸਥਾਨ ਹਾਸਲ ਕੀਤਾ, ਵੀ ਵੱਧ ਤੋਂ ਵੱਧ ਬੱਚੇ ਜਿਹੜੇ ਨੇ ਮੂਹਰੇ ਅੱਗੇ ਆਉਣ ਤੇ ਪੜ੍ਹਾਈ ਵਿੱਚ ਆਪਣਾ ਵਧੀਆ ਨੰਬਰ ਲੈ ਕੇ ਆਉਣ।
ਕੋਈ ਸਹਿਯੋਗ ਦਿੱਤਾ?
ਪੰਚਾਇਤ ਵੱਲੋਂ ਪੂਰਾ ਸਹਿਯੋਗ ਹੈ ਜੀ, ਪੰਚਾਇਤ ਵੱਲੋਂ ਪੂਰਾ ਸਹਿਯੋਗ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬੱਚੇ ਨੇ ਜਿਹੜਾ ਬਹੁਤ ਮਿਹਨਤ ਕਰਕੇ ਇਹ ਨੰਬਰ ਲਏ ਨੇ, ਇਹਨਾਂ ਦਾ ਜਿੰਨਾ ਵੀ ਮਤਲਬ ਆਪਾਂ ਕਹਿ ਸਕੀਏ ਵੀ ਇਹਦੀ ਮਿਹਨਤ ਔਰ ਇਹਨਾਂ ਦੇ ਮਾਂ ਪਿਓ ਦੀ ਮਿਹਨਤ ਬਹੁਤ ਵਧੀਆ, ਮਤਲਬ ਇਹ ਗਾਹਾਂ ਵੀ ਬੱਚਿਆਂ ਨੂੰ ਮਤਲਬ ਇਹ ਅਸੀਂ ਕਹਿੰਦੇ ਹਾਂ ਵੀ ਬੱਚੇ ਵੱਧ ਤੋਂ ਵੱਧ ਇਹ ਪੜ੍ਹਾਈ ਕਰਕੇ ਅੱਗੇ ਚੱਲਣ।